हमने अपने हर असेंबली हलके में जहाँ हर फ्लड्स के साथ अफेक्ट हुआ है हमारी वहाँ टीम्स हैं जो जो रिक्वायरमेंट वो देते रहते हैं वो इमीडिएटली हम इम्प्लीमेंट कर रहे हैं आज हमने हमारे जितने पूरे पंजाब से हमारी जो लीडरशिप सारी इकट्ठी हुई है कि अब जो इफेक्टेड पार्टीज हैं उनको क्या, क्या क्या चीज़ चाहिए और हर लीडर की ਹਰ ਕੌਂਸਲੰਸੀ ਮੇਂ ਡਿਊਟੀ ਲਗਾਈ ਗਈ ਹੈ گاਉਂ ਪੀਏ ਗਏ ਹੈ ਕਿ ਇਹ گاਉਂ ਇਸਨੇ ਦੇਖਨੇ ਹੈ ਇਹ گاਉਂ ਇਸਨੇ ਦੇਖਨੇ ਹੈ ਔਰ ਸਾਡਾ ਨਿਸ਼ਾਨਾ ਹੈ ਕਿ ਅਗਲੇ 20 25 ਦਿਨ ਜਿੱਥੇ ਕਣਕ ਦੀ ਲੋਡ ਹੈ ਕਿੱਥੇ ਕਣਕ ਦੇ 20 ਦੀ ਲੋਡ ਹੈ ਜਿੱਥੇ ਡੀਜ਼ਲ ਦੀ ਲੋਡ ਹੈ ਹੁਣ ਜਿਵੇਂ ਮੱਛਰ ਬਹੁਤ ਸਾਨੂੰ ਕੰਪਲੇਂਟ ਆ ਰਹੀ ਸੀ ਕਿ ਮੱਛਰਾਂ ਨਾਲ ਬੁਰਾ ਹਾਲ ਹੋਇਆ ਪਿਆ ਹੈ ਬਿਮਾਰੀਆਂ ਫੈਲ ਰਹੀਆਂ ਸੋ ਅਸੀਂ ਆ 500 ਮਸ਼ੀਨਾਂ ਭੇਜੀਆਂ ਤੇ ਆ ਇੰਪਲੀਮੈਂਟ ਸਾਡਾ ਯੂਥ ਅਕਾਲੀ ਦਲ ਕਰੂਗਾ ਕਹਾਂ-ਕਹਾਂ ਆਪ ਹਰ ਤਰੀਕੇ ਸੇ ਸਹਿਯੋਗ ਕਰਤੇ ਹੋਏ ਨਜ਼ਰ ਆ ਰਹੇ ਹੋਂ ਵਹੀਂ ਸਰਕਾਰ ਕੇ ਕਾਮ ਸੇ ਕਿਤਨੇ ਸੰਤੁਸ਼ਟ ਹੈ ਆਪ ਯਾਰ ਸਰਕਾਰ ਕੀ ਮੈਂ ਬਾਤ ਨਹੀਂ ਕਰਨਾ ਚਾਹਤਾ ਹੂੰ ਬਾਰ-ਬਾਰ ਕਹਿਨੇ ਕੋਈ ਫਾਇਦਾ ਨਹੀਂ ਸਸਰਾਲੀ ਵਾਲੇ ਬੰਦ ਤੇ ਕੁਛ ਕਹੋਗੇ ਹਜੇ ਤੱਕ ਖੋਰਾ ਲੱਗ ਰਿਹਾ ਹੁਣ ਪ੍ਰਸ਼ਾਸਨ ਕਹਿੰਦੀ ਕਿ ਅਸੀਂ ਆਰਮੀ ਦੀ ਦੇਖੋ ਹਲੇ ਹਲੇ ਜਿੰਨਾ ਤੱਕ ਵੀ ਬਚਿਆ ਓ ਲੋਕਾਂ ਨੇ ਆਪ ਬਚਾਇਆ ਹੈ ਸਰਕਾਰ ਕੋਲੇ ਜੀਸੀਬੀ ਜ਼ੈਨ ਫੋਕਲੇਨਜ਼ ਹੈ ਇੰਜੀਨੀਅਰ ਹੈ ਜਿਹੜੇ ਫਿਰ ਇੰਜੀਨੀਅਰ ਬਣਾਏ ਕਿਸ ਵਾਸਤੇ ਹੈ ਜੇ ਬੰਦ ਨਹੀਂ ਰੋਕ ਸਕਦੇ हमने अपने हर असेंबली हलके में जहाँ हर फ्लड्स के साथ अफेक्ट हुआ है हमारी वहाँ टीम्स हैं जो जो रिक्वायरमेंट वो देते रहते हैं वो इमीडिएटली हम इम्प्लीमेंट कर रहे हैं आज हमने हमारे जितने पूरे पंजाब से हमारी जो लीडरशिप सारी इकट्ठी हुई है कि अब जो अफेक्टेड पार्टीज हैं उनको दुणी क्या क्या, दुणी क्या चीज़ चाहिए और हर लीडर की ਹਰ ਕੌਂਸਲੰਸੀ ਮੇਂ ਡਿਊਟੀ ਲਗਾਈ ਗਈ ਹੈ گاਉਂ ਦिए ਗਏ ਹੈ ਕਿ ਇਹ گاਉਂ ਇਸਨੇ ਦੇਖਨੇ ਹੈ ਇਹ گاਉਂ ਇਸਨੇ ਦੇਖਨੇ ਹੈ ਔਰ ਸਾਡਾ ਨਿਸ਼ਾਨਾ ਹੈ ਕਿ ਅਗਲੇ 20 25 ਦਿਨ ਜਿੱਥੇ ਕਣਕ ਦੀ ਲੋਡ ਹੈ ਕਿੱਥੇ ਕਣਕ ਦੀ 20 ਦੀ ਲੋਡ ਹੈ ਜਿੱਥੇ ਡੀਜ਼ਲ ਦੀ ਲੋਡ ਹੈ ਹੁਣ ਜਿਵੇਂ ਮੱਛਰ ਬਹੁਤ ਸਾਨੂੰ ਕੰਪਲੇਂਟ ਆ ਰਹੀ ਸੀ ਕਿ ਮੱਛਰਾਂ ਨਾਲ ਬੁਰਾ ਹਾਲ ਹੋਇਆ ਪਿਆ ਹੈ ਬਿਮਾਰੀਆਂ ਫੈਲ ਰਹੀਆਂ ਆਂ ਤੁਸੀਂ ਅਸੀਂ ਆ 500 ਮਸ਼ੀਨਾਂ ਭੇਜੀਆਂ ਤੇ ਆ ਇੰਪਲੀਮੈਂਟ ਸਾਡਾ ਯੂਥ ਅਕਾਲੀ ਦਲ ਕਰੂਗਾ। ਜਿੱਥੇ ਜਿੱਥੇ ਆਪ ਹਰ ਤਰੀਕੇ سے ਸਹਿਯੋਗ ਕਰਤੇ ਹੋਏ ਨਜ਼ਰ ਆ ਰਹੇ ਹੈਂ ਵਹੀਂ ਸਰਕਾਰ ਕੇ ਕਾਮ ਸੇ ਕਿਤਨੇ ਸੰਤੁਸ਼ਟ ਹੈਂ ਆਪ? ਯਾਰ ਸਰਕਾਰ ਕੀ ਮੈਂ ਬਾਤ ਨਹੀਂ ਕਰਨਾ ਚਾਹਤਾ ਹੂੰ ਬਾਰ-ਬਾਰ ਕਹਿਨੇ ਕੋਈ ਫਾਇਦਾ ਨਹੀਂ। ਸਸਰਾਲੀ ਵਾਲੇ ਬੰਦ ਤੇ ਕੁਛ ਕਹੋਗੇ ਹਜੇ ਤੱਕ ਖੋਰਾ ਲੱਗ ਰਿਹਾ ਹੁਣ ਪ੍ਰਸ਼ਾਸਨ ਕਹਿੰਦੀ ਕਿ ਅਸੀਂ ਆਰਮੀ ਦੀ ਦੇਖੋ ਹਲੇ ਹਲੇ ਜਿੰਨਾ ਤੱਕ ਵੀ ਬਚਿਆ ਹੈ ਉਹ ਲੋਕਾਂ ਨੇ ਆਪ ਬਚਾਇਆ ਹੈ। ਸਰਕਾਰ ਕੋਲੇ ਜੀਸੀਬੀ ਜ਼ੈਨ ਫੋਕਲੇਨਜ਼ ਹੈ इंजीनियर है जैसे फिर इंजीनियर बनाए किस वास्ते जो बंद नहीं रोक सकते थैंक यू हमने अपने हर असेंबली हल्के में जहाँ हर फ्लड्स के साथ अफेक्ट हुआ है हमारी वहाँ टीम्स हैं जो जो रिक्वायरमेंट वो देते रहते हैं वो इमीडिएटली हम इम्प्लीमेंट कर रहे हैं आज हमने हमारे जितने पूरे पंजाब से हमारी जो लीडरशिप सारी इकट्ठी हुई है कि अब जो अफेक्टेड पार्टीज हैं ਉਹਨੂੰ ਕੀ-ਕੀ ਚੀਜ਼ ਚਾਹੀਏ ਅਤੇ ਹਰ ਲੀਡਰ ਕੀ ਹਰ ਕੌਂਸਲੰਸੀ ਵਿੱਚ ਡਿਊਟੀ ਲਗਾਈ ਗਈ ਹੈ گاਉਂ دیے ਗਏ ਹੈ ਕਿ ਇਹ گاਉਂ ਇਸਨੇ ਦੇਖਨੇ ਹੈ ਇਹ گاਉਂ ਇਸਨੇ ਦੇਖਨੇ ਹੈ ਅਤੇ ਸਾਡਾ ਨਿਸ਼ਾਨਾ ਹੈ ਕਿ ਅਗਲੇ 20-25 ਦਿਨ ਜਿੱਥੇ ਕਣਕ ਦੀ ਲੋਡ ਹੈ ਕਿੱਥੇ ਕਣਕ ਦੀ 20 ਦੀ ਲੋਡ ਹੈ ਜਿੱਥੇ ਡੀਜ਼ਲ ਦੀ ਲੋਡ ਹੈ ਹੁਣ ਜਿਵੇਂ ਮੱਛਰ ਬਹੁਤ ਸਾਨੂੰ ਕੰਪਲੇਂਟ ਆ ਰਹੀ ਸੀ ਕਿ ਮੱਛਰਾਂ ਨਾਲ ਬੁਰਾ ਹਾਲ ਹੋਇਆ ਪਿਆ ਹੈ ਬਿਮਾਰੀਆਂ ਫੈਲ ਰਹੀਆਂ ਆਂ ਤੁਸੀਂ ਅਸੀਂ ਆ 500 ਮਸ਼ੀਨਾਂ ਭੇਜੀਆਂ ਤੇ ਆ ਇੰਪਲੀਮੈਂਟ ਸਾਡਾ ਯੂਥ ਅਕਾਲੀ ਦਲ ਕਰੂਗਾ ਕਿਹ ਜਾਂ ਆਪ ਹਰ ਤਰੀਕੇ ਸੇ ਸਹਿਯੋਗ ਕਰਤੇ ਹੋਏ ਨਜ਼ਰ ਆ ਰਹੇ ਹੈਂ ਵਹੀ ਸਰਕਾਰ ਕੇ ਕਾਮ ਸੇ ਕਿਤਨੇ ਸੰਤੁਸ਼ਟ ਹੈਂ ਆਪ ਯਾਰ ਸਰਕਾਰ ਕੀ ਮੈਂ ਬਾਤ ਨਹੀਂ ਕਰਨਾ ਚਾਹਤਾ ਹੂੰ ਬਾਰ ਬਾਰ ਕਹਿਨੇ ਕੋਈ ਫਾਇਦਾ ਨਹੀਂ ਸਸਰਾਲੀ ਵਾਲੇ ਬੰਦੇ ਕੁਛ ਕਹੋਗੇ ਹਜੇ ਤੱਕ ਖੋਰਾ ਲੱਗ ਰਿਹਾ ਹੁਣ ਪ੍ਰਸ਼ਾਸਨ ਕਹਿੰਦੀ ਕਿ ਅਸੀਂ ਆਰਮੀ ਦੀ ਦੇਖੋ ਹਲੇ ਹਲੇ ਜਿੰਨਾ ਤੱਕ ਵੀ ਬਚਿਆ ਹੈ ਉਹ ਲੋਕਾਂ ਨੇ ਆਪ ਬਚਾਇਆ ਹੈ ਸਰਕਾਰ ਕੋਲੇ ਜੀਸੀਬੀ ਜ਼ੈਨ ਫੋਕਲੇਨਜ਼ ਹੈ ਇੰਜੀਨੀਅਰ ਹੈ ਜਿਹੜੇ ਫਿਰ ਇੰਜੀਨੀਅਰ ਬਣਾਏ ਕਿਸ ਵਾਸਤੇ ਜੇ ਬੰਦ ਨਹੀਂ ਰੋਕ ਸਕਦੇ ਥੈਂਕ ਯੂ ਬਾਈ ਜੀ ਇੱਧਰ